ਲਗਾਤਾਰ ਹਰ ਇੱਕ ਚੀਜ਼ ਦੇ ਲੰਗਰ ਜਿਹੜੇ ਨੇ ਕਿਸਾਨਾਂ ਵੱਲੋਂ ਸੰਭੂ ਬਾਰਡਰ ਦੇ ਉੱਤੇ ਲਗਾਏ ਗਏ ਨੇ। ਦੁੱਧ, ਖੀਰ, ਚਾਹ, ਪਾਣੀ, ਹਰ ਇੱਕ ਚੀਜ਼ ਦਾ ਲੰਗਰ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਅਬੋਹਰ ਤੋਂ ਐਂਬੂਲੈਂਸ ਜਿਹੜੀ ਹੈ ਤਿਆਰ ਬਰ ਤਿਆਰ। ਜਿਹੜੇ ਨੌਜਵਾਨ ਅੱਥਰੂ ਗੈਸ ਦੇ ਗੋਲਿਆਂ ਵਿੱਚ ਜ਼ਖਮੀ ਹੁੰਦੇ ਨੇ, ਉਹਨਾਂ ਦੇ ਲਈ ਐਂਬੂਲੈਂਸ ਸੰਭੂ ਬਾਰਡਰ ਦੇ ਉੱਤੇ ਤਿਆਰ ਬਰ ਤਿਆਰ ਖੜਾਈ ਹੋਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਸ਼ਾਂਤ ਰਹਿਣ ਦੀ ਜਿਹੜੀ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ। ਲਗਾਤਾਰ ਚੌਥੇ ਦਿਨ ਵੀ ਜਿਹੜੀ ਹੈ ਹਰਿਆਣਾ ਫੋਰਸ ਹੈ ਬਾਰਡਰ ਦੇ ਉੱਤੇ ਡਟੀ ਹੋਈ ਹੈ ਤੇ ਇਧਰਲੇ ਪਾਸੇ ਕਿਸਾਨ ਖੜੇ ਨੇ। ਰਾਤ ਦੀ ਜਿਹੜੀ ਮੀਟਿੰਗ ਸੀ ਉਹ ਵੀ ਬੇਸਿੱਟਾ ਰਹੀ ਹੈ। ਹੁਣ ਐਤਵਾਰ ਨੂੰ ਜਿਹੜੀ ਹੈ ਉਹ ਮੀਟਿੰਗ, ਅਗਲੀ ਮੀਟਿੰਗ ਰੱਖੀ ਗਈ ਹੈ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਟੇਬਲ ਟਾਕ ਤੇ ਗੱਲ ਮੁਕਾਉਣਾ ਚਾਹੁੰਦੀਆਂ ਨੇ। ਆ ਸੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂਆਂ ਨੇ ਜਿਹੜਾ ਹੈ ਅੱਗੇ ਰੱਸਾ ਲਗਾ ਕੇ ਨੌਜਵਾਨਾਂ ਨੂੰ ਅੱਗੇ ਆਉਣ ਤੋਂ ਜਿਹੜਾ ਹੈ ਉਹ ਰੋਕਿਆ ਹੋਇਆ ਹੈ। ਫਿਲਹਾਲ ਡਿਊਟੀ ਦੇ ਰਹੇ ਨੇ ਕਿਸਾਨ ਆਗੂ। ਕਿਸਾਨੀ ਝੰਡੇ ਦੇ ਨਾਲ ਲੈਸ ਸੰਭੂ ਬਾਰਡਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਚਾਰ ਦਿਨ ਜਿਹੜੇ ਨੇ ਪੂਰੇ ਜੰਗ ਵਰਗੇ ਹਾਲਾਤ ਜੋ ਸੰਭੂ ਬਾਰਡਰ ਦੇ ਉੱਤੇ ਬਣੇ ਹੋਏ ਸੀ। ਵੀਰ ਜੀ, ਕੀ ਨਾਮ ਹੈ ਆਪਣਾ? ਨੱਕ ਦੇ ਉੱਤੇ ਕੀ ਹੋਇਆ ਹੈ?
ਗੁਰਪ੍ਰੀਤ ਸਿੰਘ ਮੇਰਾ ਨਾਂ ਹੈ। ਨੱਕ ਦੇ ਜਦੋਂ ਅੱਥਰੂ ਗੋਲੇ ਵੱਜੇ ਹੈ ਜੀ, ਪਿੰਡ ਚ
ਪਿੰਡ ਪਿੰਡ
ਟੋਕਰ ਕਰਕੇ
ਮਾਰੂਗੇ ਜੀ।
ਆ ਕੀ ਹੋਇਆ ਨੱਕ ਦੇ ਉੱਤੇ?
ਸਰ, ਨੱਕ ਦੇ ਉਹ ਜਿਹੜੀ ਰਬੜ ਵਾਲੀ ਗੋਲੀ ਆ ਲੱਗੀ ਮੇਰੇ ਨੂੰ ਜੀ।
ਅੱਛਾ
ਹਾਂਜੀ ਹਾਂ,
ਇਹ ਮੇਰੇ ਇੱਥੇ ਵੱਜੀ ਵੀਰੇ,
ਅੱਛਾ
ਪਿੰਡ ਚਮਾਰੋ ਜੀ ਆਪਣਾ।
ਅੱਥਰੂ ਵਾਲੇ ਗੋਲੇ ਵੀ ਢੂਹੀਆਂ ਤੇ ਵੱਜੇ,
ਰਬੜ ਵਾਲੀ ਗੋਲੀਆਂ ਟੋਚਨ ਪਾਉਣ ਲੱਗੇ ਸੀ ਬੱਚਾ
ਅੱਛਾ,
ਤੇ ਬੈਰੀਗੇਡ ਤੇ ਟੋਚਨ ਪਾਉਣ ਲੱਗੇ ਸੀ, ਉਹ ਢੂਹੀ ਚ ਵੱਜੇ ਸੀਗੇ ਗੋਲੇ, ਉਹਦੇ ਉਹਦੇ ਨੱਕ ਦੇ ਰਬੜ ਦੀ ਗੋਲੀਆਂ ਲੱਗੀ ਸੀ।
ਬੈਰੀਗੇਡ ਤੇ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੀਦਾ, ਗੰਦੀ ਸਰਕਾਰ ਹੈ, ਐਨੇ ਗੋਲੇ ਗੇਰਨੇ ਕੋਈ ਮਾੜੀ ਬਾਤ ਹੈ ਜੀ।
ਹੂੰ
ਹਾਂਜੀ,
ਤੋਂ ਜੁੜਿਓ ਜੀ ਟਾਈਮ ਦੇ ਨਾਲ, ਮੈਂ ਮੁਹੰਮਦ ਸਲੀਮ। ਇੱਕ ਖਾਲਸਾ ਜੀ ਨੇ ਜਿਹੜੇ ਬਹੁਤ ਵਧੀਆ ਬਾਈਕ ਦੇ ਉੱਤੇ ਦਿੱਲੀ ਵੱਲ ਨੂੰ ਮੂੰਹ ਕਰਕੇ ਖੜੇ ਨੇ, ਗੱਲ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਊਧਮ ਸਿੰਘ ਹੈ ਜੀ। ਹਾਂਜੀ।
ਤੇ ਬਾਬਾ, ਜਿਹੜੀ ਐਕਟੀਵਿਟੀ ਸੰਭੂ ਬਾਰਡਰ ਦੇ ਉੱਤੇ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਰਾਹ ਰੋਕਿਆ ਹੋਇਆ ਹੈ। ਕਿਸਾਨ ਜਥੇਬੰਦੀਆਂ ਨੇ ਬਾਰ-ਬਾਰ ਅਪੀਲ ਕੀਤੀ ਹੈ ਜੀ ਵੀ ਇਹਨੂੰ ਰਾਹ ਨੂੰ ਖੋਲ੍ਹਣਾ ਚਾਹੀਦਾ ਆ। ਪੀਸਫੁਲ ਪ੍ਰੋਟੈਸਟ ਦਾ ਹੱਕ ਹਰ ਇੱਕ ਬੰਦੇ ਨੂੰ ਆ ਜੀ, ਕਿਸਾਨ ਹੋਵੇ, ਮਜ਼ਦੂਰ ਹੋਵੇ, ਕੋਈ ਹੋਰ ਹੋਵੇ। ਜਿਹੜਾ ਬੰਦਾ ਪੀਸਫੁਲੀ ਪ੍ਰੋਟੈਸਟ ਕਰ ਰਿਹਾ, ਉਹ ਕਰ ਰਿਹਾ ਆ, ਹੈ ਨਾ ਜੀ, ਸ਼ਾਂਤਮਈ ਤਰੀਕੇ ਨਾਲ। ਤੇ ਇਹ ਜਿਹੜੇ ਉਕਸਾ ਰਹੇ ਆ ਵੀ ਇਹ ਪੀਸਫੁਲ ਪ੍ਰੋਟੈਸਟ ਨਾ ਕਰਨ, ਬੰਬ ਚਲਾ ਰਹੇ ਆ, ਗੋਲੀਆਂ ਚਲਾ ਰਹੇ ਆ। ਇੱਧਰ ਦੇਖੋ, ਕਿਸਾਨ ਖੜੇ ਆ, ਨਿਹੱਥੇ ਖੜੇ ਆ, ਵਿਚਾਰਿਆਂ ਕੋਲ ਕੋਈ ਡਾਂਗਾ ਹੀ ਹੈਗੀ ਆ ਵੀ ਆਪਣੀ ਪ੍ਰੋਟੈਕਸ਼ਨ ਵਾਸਤੇ ਆ, ਵੀ ਉਧਰੋਂ ਕੋਈ ਨੁਕਸਾਨ ਨਾ ਕਰ ਦੇਵੇ।
ਖਾਲਸਾ ਜੀ, ਰਾਤ ਇਹਨਾਂ ਕੀ ਕੀਤਾ ਜੀ ਸਾਢੇ ਤਿੰਨ ਵਜੇ ਜੀ।
ਹਾਂਜੀ ਹਾਂਜੀ।
ਅਹ ਜਿਹੜੀਆਂ ਮੀਟਿੰਗਾਂ ਨੇ ਲਗਾਤਾਰ ਕਿਸਾਨਾਂ ਦੇ ਨਾਲ ਸਰਕਾਰ ਦੀ ਹੋ ਰਹੀਆਂ ਨੇ ਤੇ ਹਰ ਮੀਟਿੰਗ ਜਿਹੜੀ ਹੈ ਬੇਸਿੱਟਾ ਰਹਿੰਦੀ ਹੈ, ਇੱਥੇ ਕਿੰਨੇ ਕੁ ਦਿਨ ਰੁਕਣ ਦਾ ਇਹਦਾ ਜਿਹੜਾ ਅ, ਪ੍ਰੋਗਰਾਮ ਹੈ?
ਦੇਖੋ ਜੀ, ਕਿਸਾਨ ਜਥੇਬੰਦੀਆਂ ਗੱਲ ਕਰਕੇ ਗੱਲ ਮੁਕਾਉਣੀ ਚਾਹੁੰਦੇ ਆ
ਜੀ।
ਜੇ ਮੁੱਕ ਜੇ ਤੇ ਵਧੀਆ ਗੱਲ ਆ, ਪਰ ਜਿਹੜਾ ਆਪਣਾ ਅੰਦਾਜ਼ਾ ਆ ਫੌਜ ਦਾ, ਅਸੀਂ ਵਿਚਰਦੇ ਆ ਇਹਨਾਂ ਦੇ ਵਿੱਚ, ਦੇਖਦੇ ਆ ਵੀ ਸੰਭੂ ਬਾਰਡਰ ਤੇ ਹੱਲ ਹੋਣਾ ਹੀ ਨਹੀਂ ਜੀ। ਇਹ ਹੱਲ ਜਿਹੜਾ ਆ ਦਿੱਲੀ ਦੇ ਵਿੱਚ ਹੀ ਆ। ਜਦੋਂ ਤੱਕ ਜਿਹੜੇ ਕਿਸਾਨਾਂ ਕਿਸਾਨ ਜਿਹੜੇ ਦਿੱਲੀ 'ਚ ਸੀਲ ਨਹੀਂ ਕਰਨਗੇ, ਦਿੱਲੀ ਨੂੰ ਬੰਦ ਨਹੀਂ ਕਰਨਗੇ ਚਾਰ ਚੁਫੇਰਿਓਂ, ਉਦੋਂ ਤੱਕ ਮਸਲੇ ਹੱਲ ਨਹੀਂ ਹੋਣੇ ਜੀ। ਹਾਂਜੀ।
ਬਹੁਤ ਧੰਨਵਾਦ ਜੀ।